ਅੱਸੀ ਗੱਲ ਦੋਸਤੋ ਅਮਰੀਕਾ ਵੱਲੋਂ ਲਗਾਤਾਰ ਪੰਜਾਬੀਆਂ ਨੂੰ ਭਾਰਤੀਆਂ ਨੂੰ ਡਿਪੋਰਟ ਕਰਨ ਤੋਂ ਬਾਅਦ ਹੁਣ ਹੋਰ ਬਹੁਤ ਸਾਰੀਆਂ ਕੰਟਰੀਆਂ ਅੱਗੇ ਆਈਆਂ ਨੇ ਜਿਨ੍ਹਾਂ ਨੇ ਕਿਹਾ ਕਿ ਉਹ ਵੀ ਆਪਣੇ ਦੇਸ਼ ਦੇ ਵਿੱਚੋਂ ਪ੍ਰਵਾਸੀਆਂ ਨੂੰ ਡਿਪੋਰਟ ਕਰਨਗੀਆਂ ਤੇ ਉੱਥੇ ਹੀ ਹੁਣ ਪੰਜਾਬ ਦੇ ਵਿੱਚ ਵੀ ਜੋ ਪ੍ਰਵਾਸੀ ਰਹਿ ਰਹੇ ਨੇ ਜਿਨ੍ਹਾਂ ਨੇ ਕਾਫੀ ਮੰਜਲਾ ਘਰ ਵੀ ਬਣਾ ਲਏ ਨੇ ਜ਼ਮੀਨਾਂ ਤੱਕ ਲੈ ਲਈਆਂ ਨੇ ਪੰਜਾਬ ਦੇ ਵਿੱਚ ਆ ਕੇ ਬਿਹਾਰ ਜਾਂ ਯੂਪੀ ਤੋਂ ਪ੍ਰਵਾਸੀਆਂ ਨੇ ਤਾਂ ਹੁਣ ਉਹਨਾਂ ਨੂੰ ਵੀ ਕੱਢਣ ਦੇ ਲਈ ਜਾਂ ਫਿਰ ਪੱਕੇ ਤੌਰ ਤੇ ਮਕਾਨ ਬਣਾਉਣ ਤੋਂ ਰੋਕਣ ਦੇ ਲਈ ਕਾਨੂੰਨ ਬਣਾਉਣ ਦੀ ਮੰਗ ਉੱਠਣ ਲੱਗੀ ਹੈ ਜਿੱਥੇ ਕਿ ਐਮਐਲਏ ਸੁਖਪਾਲ ਸਿੰਘ ਖੈਰਾ ਨੇ ਐਮਐਲਏ ਪੁਲਾਥ ਨੇ ਜੋ ਉਹਨਾਂ ਨੇ ਇਸ ਮਾਮਲੇ ਤੇ ਕੁਝ ਤੱਤ ਸਾਹਮਣੇ ਰੱਖਨੇ ਆ ਉਹ ਤੁਸੀਂ ਵੀ ਸੁਣੋ ਕਿ ਤੁਸੀਂ ਸੁਖਵਾਲ ਖੈਰਾ ਦੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ ਕਮੈਂਟਾਂ ਦੇ ਵਿੱਚ ਯੈਸ ਜਾਂ ਫਿਰ ਨੋ ਤੁਸੀਂ ਟਾਈਪ ਕਰਕੇ ਆਪਣੀ ਰਾਏ ਦੱਸ ਸਕਦੇ ਹੋ ਸੁਣੋ ਉਹਨਾਂ ਨੇ ਕੀ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆਪਾਂ ਸਭ ਨੇ ਅੱਛੀ ਤਰ੍ਹਾਂ ਦੇਖ ਲਿਆ ਉਹ ਪਿਛਲੇ ਦਿਨਾਂ 'ਚ ਕਿ ਕਿਵੇਂ ਅਮਰੀਕਾ ਤੋਂ ਜਹਾਜ਼ ਪਰ ਪਰ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਦੀ ਤੋਹਫੀਨ ਕਰਕੇ ਬੇਇੱਜ਼ਤ ਕਰਕੇ ਹਥਕੜੀਆਂ ਲਾ ਕੇ ਪੈਰ ਜਕੜ ਕੇ ਪੱਗਾਂ ਉਤਾਰ ਕੇ ਉਹਨਾਂ ਨੂੰ ਪੰਜਾਬ ਵਾਪਸ ਭੇਜਿਆ ਜਾ ਰਿਹਾ ਡਿਪੋਰਟ ਕੀਤਾ ਜਾ ਰਿਹਾ ਔਰ ਇਕੱਲਾ ਅਮਰੀਕਾ ਨਹੀਂ ਡਿਪੋਰਟ ਕਰ ਰਿਹਾ ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਜਾਣਾ ਚਾਹੁੰਦੇ ਸੀ ਉੱਥੇ ਕੈਨੇਡਾ ਦੇ ਵਿੱਚ ਵੀ ਓਪਰਚ्युनिटीਜ਼ ਜਿਹੜੀਆਂ ਨੇ ਉਹ ਤਕਰੀਬਨ ਤਕਰੀਬਨ ਬੰਦ ਹੋ ਚੁੱਕੀਆਂ ਨੇ ਕੈਨੇਡਾ ਨੇ ਵੀ ਜਿਹੜਾ ਸਟੱਡੀ ਵੀਜ਼ਾ ਬੰਦ ਕਰ ਦਿੱਤਾ ਬਹੁਤ ਪਾਰਮਿਟਸ ਤਕਰੀਬਨ ਕਾਫੀ ਪਾਬੰਦੀਆਂ ਲਾਤੀਆਂ ਨੇ ਔਰ ਆ ਜਿਹੜੀ ਕਰੀ ਕੋਲ ਤੁਸੀਂ ਦੇਖੋਗੇ ਇੱਕ ਪ੍ਰੈਸ ਰਿਲੀਜ਼ ਆ ਇਹ ਆਸਟ੍ਰੇਲੀਆ ਦੇ ਇੱਕ ਸੈਨੇਟਰ ਦੀ ਆ ਤੁਸੀਂ ਪੜੋ ਕਿ ਅਸੀਂ ਵੀ 75000 ਇਲੀਗਲਸ ਨੂੰ ਡਿਪੋਰਟ ਕਰਨ ਜਾ ਰਹੇ ਇਹ 11 ਫ फेब्रुवारी ਦੀ ਉਹਨਾਂ ਦੀ ਪ੍ਰੈਸ ਰਿਲੀਜ਼ ਆ ਸੈਨੇਟਰ ਦਾ ਨਾਮ ਹੈਗਾ ਸੈਨੇਟਰ ਪੌਲਨ ਹੈਂਸਨ ਕੁئینਜ਼ਲੈਂਡ ਤੋਂ ਤਾਂ ਮਤਲਬ ਉਹਨੇ ਆਪਾਂ ਨੂੰ ਐ ਲੱਗਣ ਲੱਗਿਆ ਕਿ ਸਾਰੀ ਦੁਨੀਆ ਦੇ ਦਰਵਾਜ਼ੇ ਪੰਜਾਬ ਦੇ ਲੋਕਾਂ ਲਈ ਬੰਦ ਪਰ ਦੁੱਖ ਇਥੇ ਅਫਸੋਸ ਹੈ ਕਿ ਸਾਡੇ ਪੰਜਾਬ ਦੀ ਸਰਕਾਰ ਜਿਹੜਾ ਕਿ ਸਾਨੂੰ ਵੀ ਤੁਰੰਤ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਦੇ ਭਵਿੱਖ ਵਾਸਤੇ ਪੰਜਾਬ ਦੀ ਸਰਕਾਰੀ ਨੌਕਰੀਆਂ ਵਿੱਚ ਆਪਾਂ ਸਭ ਨੂੰ ਪ੍ਰਬੰਧ ਕਰਨਾ ਚਾਹੀਦਾ ਕਿ ਉਹ ਕੇਵਲ ਤੇ ਕੇਵਲ ਪ੍ਰਾਇਓਰਿਟੀ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਮਿਲੇ ਔਰ ਉਹਦੇ ਵਾਸਤੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬੈਲ ਪੇਸ਼ ਕੀਤਾ ਹੈ 2023 ਦਾ ਜਿਹੜਾ ਕਲਤਾਰ ਸੰਮਵਾਂ ਸਪੀਕਰ ਦੇ ਟੇਬਲ ਦੇ ਉੱਤੇ ਪਿਆ ਹੋਇਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਔਰ ਉੱਤਰਾਖੰਡ ਦੀ ਤਰਜ਼ ਤੇ ਰਾਜਸਥਾਨ ਤੇ ਗੁਜਰਾਤ ਦੀ ਤਰਜ਼ ਤੇ ਅ ਇੱਕ ਦਾ ਤਾਂ ਕਮੂਨ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਬਾਹਰੋਂ ਆਣ ਕੇ ਪੰਜਾਬ ਦੀ ਨਾ ਜ਼ਮੀਨ ਖਰੀਦ ਸਕੇ ਨਾ ਵੋਟਰ ਬਣ ਸਕੇ ਤੇ ਨਾ ਸਾਡੀ ਸਰਕਾਰੀਆਂ ਨੌਕਰੀ ਸਰਕਾਰੀ ਨੌਕਰੀਆਂ ਲੈ ਸਕਣ ਇਹ ਸਾਰੇ ਦੂਜੀ ਸਟੇਟਾਂ ਨੇ ਲਾਅ ਬਣਾਇਆ ਹੋਇਆ ਵਾ ਔਰ ਹੋ ਕੀ ਰਿਹਾ ਕਿ ਤੁਸੀਂ ਦੇਖਿਆ ਕਿ ਪੰਜਾਬ ਵਿੱਚ ਹੁਣ ਤਾਜ਼ੀਆਂ ਭਰਤੀਆਂ ਗੱਡੀਆਂ ਕਾਫੀ ਦੇਰ ਤੋਂ ਨੌਕਰੀਆਂ ਮਿਲਦੀਆਂ ਨੇ ਭਗਵੰਤ ਮਾਨ ਕਹਿ ਰਿਹਾ ਮੈਂ ਬਹੁਤ ਨੌਕਰੀਆਂ ਦੇ ਰਹੀਆਂ ਲੇਕਿਨ ਉਹ ਨੌਕਰੀਆਂ ਰਾਜਸਥਾਨ ਦਿੱਲੀ ਹਰਿਆਣਾ ਦੇ ਲੋਕ ਲੈ ਰਹੇ ਨੇ ਇਹ ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਈ ਵਾਰ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹਾਂ ਹੁਣ 1746 ਕਾਂਸਟੇਬਲ ਦੀ ਨੌکریاں ਨਵੀਆਂ ਕੱਢੀਆਂ ਨੇ ਚਲੋ ਸਮਝੋ ਕਿ ਇਹਨੇ ਆਲਮੋਸਟ 2000 ਘਰ ਵਿੱਚ ਨੌਕਰੀ ਮਿਲਣ ਦੀ ਉਮੀਦ ਹੈਗੀ ਆ ਪਰ ਇਸ ਪੰਜਾਬੀ ਇਸ ਨੌਕਰੀਆਂ ਵਿੱਚ ਪੰਜਾਬੀ ਦੀ ਭਾਸ਼ਾ ਦੀ ਪੰਜਾਬੀ ਦੇ ਜਿਹੜੇ ਅੰਕ ਹੋਣੇ ਚਾਹੀਦੇ ਨੇ ਜਿਹੜੇ ਮੈਰਿਟ ਵਾਸਤੇ ਨੰਬਰ ਹੋਣੇ ਚਾਹੀਦੇ ਨੇ ਉਹ ਸਿਰਫ ਕਿਤੇ ਇਹ ਸ਼ਰਤ ਨਹੀਂ ਗਈ ਕਿ ਪੰਜਾਬੀ ਡੋਮਸਾਈਲ ਹੋਣਾ ਚਾਹੀਦਾ ਯਾਨੀ ਕਿ ਪੰਜਾਬ ਦਾ ਜੰਪਲ ਹੋਣਾ ਚਾਹੀਦਾ ਪੰਜਾਬ ਚੋਂ ਅ 10ਵੀਂ ਜਾਂ ਪੰਜਾਬ ਪੰਜਾਬੀ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਜਾਂ ਪੰਜਾਬ ਚ ਰਹਿ ਕੇ ਉਸਨੇ 12ਵੀਂ ਪਾਸ ਕੀਤੀ ਉਹ ਇਹ ਕਿਤੇ ਕੋਈ ਸ਼ਰਤ ਸਾਨੂੰ ਨਜ਼ਰ ਨਹੀਂ ਆ ਰਹੀ ਆ ਮੇਰੇ ਕੋਲ ਹਿਮਾਚਲ ਪ੍ਰਦੇਸ਼ ਦਾ ਪਬਲਿਕ ਸਰਵਿਸ ਕਮਿਸ਼ਨ ਦਾ ਇੱਕ ਪ੍ਰਿੰਟ ਆਊਟ ਹੈ ਤੁਸੀਂ ਦੇਖ ਸਕਦੇ ਹੋ ਅ ਲੇਟਸਟ ਹੈਗਾ ਹਿਮਾਚਲ ਪ੍ਰਦੇਸ਼ ਦੀ ਪਬਲਿਕ ਸਰਵਿਸ ਕਮਿਸ਼ਨ ਇਹਨਾਂ ਨੇ ਕੈਟੇਗੋਰਿਕਲੀ ਜਿਹੜਾ ਇਹਨਾਂ ਦੀ ਸ਼ਰਤਾਂ ਰੱਖੀਆਂ ਇਹਨਾਂ ਨੇ ਕਿ ਕੈਂਡੀਡੇਟ ਸ਼ਲ ਬੀ ਅ ਲਿਜੀਬਲ ਫਾਰ ਅਪੋਇੰਟਮੈਂਟ ਇਫ ਸ਼ੀ অর ਹੀ ਹੈਜ਼ ਪਾਸਟ ਹਿਸ অর ਹਰ matriculation and 10th plus 2 from any school public institution situated in himachal pradesh provided that this condition shall not apply to bona fide himachali jadde utthon de himachali ne bona fide ko da automatically le sakde naukri par je kise ne sarkari naukri leni himachali te oh mu himachal pradesh de school vichon 10vi te 12vi pass kiti honi de eh punjab di sarkar kitte shart nahi lagi aur itthe bas nahi mere ko rajstan de liye ek a sari ਉਹ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਪਬਲਿਕ ਸਰਵਿਸ ਕਮਿਸ਼ਨ ਹੈ ਜਿਹਨੂੰ ਉਹ ਲੋਕ ਅ ਕਹਿੰਦੇ ਨੇ ਲੋਕ ਸੇਵਾ ਆਯੋਗ ਇਹਦੀਆਂ ਇਹਦੀਆਂ ਵੀ ਪ੍ਰੋਪਰ ਸ਼ਰਤਾਂ ਨੇ ਕਿ ਕੋਈ ਵੀ ਰਾਜਸਥਾਨ ਚ ਜਦ ਤੱਕ ਉਹ ਰਾਜਸਥਾਨ ਦੀ ਹਿੰਦੀ ਚ ਨਾ ਪੜਿਆ ਹੋਵੇ ਉਤੋਂ ਦੀ ਜਨਰਲ ਨੋਲੇਜ ਦੇ ਪੇਪਰ ਦਾ ਮੈਰਿਟ ਉਹਨਾਂ ਨੇ ਆਰਡਨਸ 50 ਨੰਬਰ ਰੱਖੇ ਨੇ ਇੱਦਾਂ ਹਿਮਾਚਲ ਨੇ ਬਹੁਤ ਦੇਖਿਆ ਸਾਡੇ ਪੰਜਾਬ ਦੀ ਸਰਕਾਰ ਨੇ ਢਿੱਲੀਆਂ ਜਿਹੀਆਂ ਸ਼ਰਤਾਂ ਰਖੀਆਂ ਔਰ ਦੁੱਖ ਦੀ ਗੱਲ ਹੈ ਕਿ ਸਾਡੀ ਆਪਣੀ ਜਿਹੜੀ ਭਾਸ਼ਾ ਵਿਭਾਗ ਆ ਉਹ ਕਹਿ ਰਹੀ ਹੈ ਨਾ ਨੂੰ ਕਿ ਸਰਕਾਰੀ ਨੌਕਰੀਆਂ ਵਿੱਚ ਪੰਜਾਬੀ ਜ਼ੁਬਾਨ ਨੂੰ ਕਾਈਂਡਲੀ ਪਲੀਜ਼ ਪ੍ਰਾਇੋਰਟੀ ਦਿੱਤੀ ਜਾਵੇ ਇਹ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਦਾ ਲੇਟਸ ਸਰਕੂਲਰ ਹੈਗਾ 6 ਮਈ 2014 ਦਾ ਪੰਜਾਬ ਦੀਆਂ ਨੌਕਰੀਆਂ ਲਈ ਲਈ ਪਰਖਾਂ ਵਿੱਚ ਪੰਜਾਬੀ ਭਾਸ਼ਾ ਮਤਲਬ ਉਹਨਾਂ ਨੇ ਲਿਖਿਆ ਕਿ ਜਿਆਦਾ ਤੋਂ ਜਿਆਦਾ ਤਰਜੀਹ ਜਿਹੜੀ ਆ ਮੈਰਿਟ ਲਿਸਟ ਵਿੱਚ ਪੰਜਾਬੀ ਜ਼ੁਬਾਨ ਨੂੰ ਦਿੱਤੀ ਜਾਵੇ ਔਰ ਇਹ ਸਾਰੇ ਡਾਕੂਮੈਂਟਸ ਤੁਸੀਂ ਮੇਰੇ ਖਿਆਲ ਆ ਕਿ ਅਜੀਪਾਲ ਸਿੰਘ ਬਰਾੜ ਨੇ ਬੜੇ ਅੱਛੇ ਐਕਟੀਵਿਸਟ ਨੇ ਸ਼ੰਗੂ ਬਾਰਡਰ ਦੇ ਉੱਤੇ ਦੀਪ ਸਿੱਧੂ ਦੇ ਨਾਲ ਵੀ ਉੱਥੇ ਹਾਜ਼ਰ ਸਿਗੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਲਕਿ ਮੈਂ ਡਾਕੂਮੈਂਟਸ ਤੋਂ ਉਹਨਾਂ ਤੋਂ ਲਏ ਨੇ ਉਹਨਾਂ ਨੇ ਕਾਫੀ ਡਿਟੇਲ ਵਿੱਚ ਸਮਝਾਇਆ ਕਿ ਕਿਵੇਂ ਰਾਜਸਥਾਨ ਸ਼ਰਤਾਂ ਲਾ ਰਿਹਾ ਆਪਣੀਆਂ ਨੌਕਰੀਆਂ ਸਰਕਾਰੀ ਸਿਕਿਉਰ ਕਰਨ ਲਈ ਕਿਵੇਂ ਹਿਮਾਚਲ ਪ੍ਰਦੇਸ਼ ਸ਼ਰਤਾਂ ਲਾ ਰਿਹਾ ਕਿ ਸਰਕਾਰੀ ਨੌਕਰੀ ਲੈਣ ਵਾਸਤੇ ਹਿਮਾਚਲੀ ਹੋਣਾ ਬਹੁਤ ਜ਼ਰੂਰੀ ਆ ਹਿਮਾਚਲ ਦੇ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਤੋਂ 10ਵੀਂ 12ਵੀਂ ਕੀਤੀ ਹੋਣੀ ਜ਼ਰੂਰੀ ਆ 50 ਨੰਬਰ ਕੱਲੇ ਹਿੰਦੀ ਦੀ ਜਨਰਲ ਨੌਲੇਜ ਦੇ ਪੇਪਰ ਦੇ ਰੱਖੇਗੇ ਮੈਨਰੇਟ ਵਿੱਚ ਸਾਡਾ ਪੰਜਾਬ ਦੀਆਂ ਈਆਂ ਢਿੱਲੀਆਂ ਸ਼ਰਤਾਂ ਨੇ ਤੇ ਉਹਦਾ ਨਤੀਜਾ ਇਹ ਹੋ ਰਿਹਾ ਕਿ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਜਿਹੜਾ ਮਰਜੀ ਅਪਲਾਈ ਕਰੂਗਾ ਉਹ ਹਿਮਾਚਲਾ ਕਰ ਲੇ ਦਿੱਲੀ ਦਾ ਕਰ ਲੇ ਰਾਜਸਥਾਨ ਦਾ ਕਰ ਲੇ ਹਰਿਆਣੇ ਦਾ ਕਰ ਲੇ ਉਹ ਨੌਕਰੀਆਂ ਉਹ ਲੈ ਜਾਣਗੇ ਪਹਿਲਾਂ ਪੀਐਸਪੀਸੀਐਲ ਦੀਆਂ ਨੌਕਰੀਆਂ ਜਿਹੜੀਆਂ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਕਲਰਕਾਂ ਦੀਆਂ ਨੌਕਰੀਆਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹ ਬਾਹਰਲੇ ਲੋਕੀ ਨੇ ਜਿਹੜੇ ਉਹ ਲੈ ਗਏ ਇਹ ਬਹੁਤ ਬਾਹਰ ਲੋਕਾਂ ਨੇ ਇਸ਼ੂ ਉਠਾਇਆ ਲੇਕਿਨ ਪੰਜਾਬ ਸਰਕਾਰ ਭਗਵਾਨ ਕਮਾਨ ਦੇ ਸਿਰ ਤੇ ਕੋਈ ਕਹਿੰਦੇ ਜੂ ਨਹੀਂ ਸਕੀ ਉਹ ਆਪਣੀ ਜਿਹੜਾ ਪੰਜਾਬੀ ਭਾਸ਼ਾ ਵਿਭਾਗ ਦਾ ਡਾਇਰੈਕਟਰ ਉਹ ਲਿਖਦਾ ਸਰਕਾਰ ਨੂੰ ਕਿਰਪਾ ਕਰਕੇ ਪੰਜਾਬੀ ਨੂੰ ਅਹਿਮੀਅਤ ਦਿਓ ਤਾਂ ਕਿ ਸਾਡੀਆਂ ਸਰਕਾਰੀ ਨੌਕਰੀਆਂ ਵਿੱਚ ਸਾਡੇ ਨੌਜਵਾਨਾਂ ਨੂੰ ਮਿਲ ਸਕਣ ਦੋਸਤੋ ਇੱਥੇ ਹੁਣ ਕਹਿਣਾ ਬਹੁਤ ਇੰਪੋਰਟੈਂਟ ਹੈ ਕਿ ਜਦ ਦੁਨੀਆ ਭਰ ਵਿੱਚ ਆਪਣੀ ਆਈਡੈਂਟੀਟੀ ਤੇ ਆਪਣੀ ਪਹਿਚਾਨ ਤੇ ਹੋਮ ਨੂੰ ਸਾਰੇ ਦੇਸ਼ ਸਿਕਿਉਰ ਕਰ ਰਹੇ ਨੇ ਅਮਰੀਕਾ ਨੇ ਤਾਂ ਖੈਰ ਇਲੈਕਸ਼ਨ ਇਸ਼ੂ ਬਣਾਇਆ ਸੀ 트ੰਪ ਨੇ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀਗਾ ਕਿ ਜਿੰਨੇ ਬਾਹਲੇ ਲੋਕ ਹੋਣਗੇ ਮੈਂ ਉਹਨਾਂ ਨੂੰ ਡਿਪੋਰਟ ਕਰੂੰਗਾ ਕਿਉਂਕਿ ਉੱਥੇ ਉੱਤੇ ਪ੍ਰੈਸ਼ਰ ਪੈ ਰਿਹਾ ਕਿ ਜਿਹੜੀਆਂ ਜੌਬਸ ਨੇ ਉਹ ਸਾਡੇ ਉਥੋਂ ਦੇ origignal ਬਿਸ਼ਨਦਿਆਂ ਨੂੰ ਮਿਲਣੀਆਂ ਚਾਹੀਦੀਆਂ ਇਸੇ ਤਰ੍ਹਾਂ ਹੀ ਕੈਨੇਡਾ ਨੇ ਕਰਤਾ ਪਹਿਲਾਂ ਆਸਟ੍ਰੇਲੀਆ ਦੀ ਤੁਹਾਨੂੰ ਪ੍ਰੈਸ ਰਿਲੀਜ਼ ਦਿਖਾਤੀ ਭਾਰਤ ਵਿੱਚ ਵੀ ਹਿਮਾਚਲ ਪ੍ਰਦੇਸ਼ ਨੇ ਲੋ ਬਣਾਇਆ ਹੋਇਆ ਆਪਾਂ ਕੋਈ ਵੀ ਜਾ ਕੇ ਹਿਮਾਚਲ ਪ੍ਰਦੇਸ਼ ਵਿੱਚ 1 ਇੰਚ ਹਿਮਾਚਲ ਦੀ ਜਿਹੜੀ ਆਪਾਂ ਐਗਰੀਕਲਚਰ ਜ਼ਮੀਨ ਨਹੀਂ ਲੈ ਫ੍ਰੀਤ ਸਕਦੇ ਆਪਾਂ ਉੱਥੇ ਵੋਟਰ ਨਹੀਂ ਬਣ ਸਕਦੇ ਸਰਕਾਰੀ ਨੌਕਰੀ ਦਾ ਤਾਂ ਚਾਂਸ ਹੀ ਕੋਈ ਨਹੀਂਗਾ ਔਰ ਬੀਜਪੀ ਉਤਰਾਖੰਡ ਦਾ ਲੇਟੈਸਟ ਲਾਅ ਆ 2000 ਆ ਹੁਣੇ 24 ਦੇ ਵਿੱਚ ਉਹਨਾਂ ਨੇ ਵੀ ਬਿਲ ਪਾਸ ਕਰਤਾ ਇਸ ਤੋਂ ਪਹਿਲਾਂ ਗੁਜਰਾਤ ਗੁਜਰਾਤ ਦੇ ਤਾਂ ਇਥੋਂ ਤੱਕ ਕੀਤਾ ਹੋਇਆ ਕਿ ਸਾਡੇ ਪੰਜਾਬ ਦੇ ਜਿਹੜੇ ਕੱਚ ਦੇ ਇਲਾਕੇ ਵਿੱਚ 60 1960 ਦੇ ਤਹ 下 ਕੇ ਕਿਸਾਨਗੇ ਸੀ ਉਹਨਾਂ ਦੀਆਂ ਜ਼ਮੀਨਾਂ ਦੀ ਮਲਕੀਅਤ ਕੈਨਸਲ ਕਰਕੇ ਉਹਨਾਂ ਨੂੰ ਤੋਰਤਾ ਘਰਨ ਉਹਨਾਂ ਦਾ ਕੇਸ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ ਰਾਜਸਥਾਨ ਦੇ ਵਿੱਚ ਬੜਾ ਕੈਟੈਗੋਰਿਕਲ ਲਾਅ ਆ ਕਿ ਕੋਈ ਵੀ ਬਰੋ ਨਹੀਂ ਆ ਸਕਦਾ ਤੇ ਪੰਜਾਬ ਦੇ ਸਿਆਸਤਦਾਨਾਂ ਨੂੰ ਤੇ 100 16 ਬਾਕੀ ਐਮਐਲਏਸ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦ ਲਈ ਡਰਦੇ ਹੋ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕੁਤਾਰ ਸਿੰਘ ਸੰਧਵਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਸ ਨੂੰ ਟੇਬਲ ਕਿਉਂ ਨਹੀਂ ਕਰ ਰਹੇ ਤੁਸੀਂ 2023 ਜਨਵਰੀ ਦਾ ਆਪਣੇ ਦਫ਼ਤਰ ਵਿੱਚ ਫਾਈਲਾਂ ਥੱਲੇ ਦਬਾ ਕੇ ਰੱਖਿਆ ਹੋਇਆ ਹੈ ਔਰ ਊਲ ਜਦੂਲ ਦਲੀਲਾਂ ਦੇ ਕੇ ਮੈਨੂੰ ਤੁਸੀਂ ਉਹ ਡਿਲੇ ਕਰ ਰਹੇ ਹੋ ਉਸ ਬਿੱਲ ਨੂੰ ਭਗਵੰਤਪານ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਪੰਜਾਬ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੈ ਮੈਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਹੱਥ ਜੋੜੇ ਤੁਹਾਡੇ ਸਾਹਮਣੇ ਇਸ ਨੂੰ ਦੇ ਨੂੰ ਪਹਿਲਾਂ ਅਚੀ ਤਰ੍ਹਾਂ ਸਮਝੋ ਕੁਝ ਲੋਕ ਕਹਿ ਦਿੰਦੇ ਨੇ ਜੀ ਕਿ ਸਾਡੇ ਬੱਚੇ ਵੀ ਅਮਰੀਕਾ ਕੈਨੇਡਾ ਜਾ ਰਹੇ ਨਹੀਂ ਮੈਂ ਪੁੱਛਣਾ ਚਾਹਣਾ ਕਿ ਅਮਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਬਿਨਾਂ ਕਾਨੂੰਨ ਜਾਂ ਸ਼ਰਤਾ ਪੂਰੀਆਂ ਕੀਤੀਆਂ ਕੀਤੀਆਂ ਕਿ ਸਾਡੇ ਬੱਚਾ ਨੂੰ ਉੱਥੇ ਰਹਿਣ ਦਿੰਦੇ ਨੇ ਉੱਥੇ ਨੌਕਰੀਆਂ ਲੈਣ ਦਿੰਦੇ ਨੇ ਉੱਥੇ ਕੰਮ ਕਰਨ ਦਿੰਦੇ ਨੇ ਕਿਤੇ ਵੀ ਨਹੀਂ ਕਰਨ ਦਿੰਦੇ ਸਾਡੇ ਦੇਸ਼ ਦੀਆਂ ਹੋਰ ਬਹੁਤ ਸਾਰੀਆਂ ਸਟੇਟਸ ਇੱਥੇ ਤੁਹਾਨੂੰ ਰੋਕਦੀਆਂ ਨੇ ਕਿ ਤੁਸੀਂ ਸਾਡੀ ਸਟੇਟ ਵਿੱਚ ਆਣ ਕੇ ਪਰਮਾਨੈਂਟ ਰੈਜ਼ਿਡੈਂਸੀ ਨਹੀਂ ਬਣ ਸਕਦੇ ਔਰ ਜਿਹੜੇ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਵਰਗੇ ਦੇਸ਼ ਨੇ ਉਹਨਾਂ ਦੀ オリジナル ਆਬਾਦੀ ਉੱਥੇ ਹੀ ਹੈ ਉਹਨਾਂ ਦੇ ਰਕਬੇ ਇੰਨੇ ਜ਼ਿਆਦਾ ਵੱਡੇ ਨੇ ਕਿ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਆ ਉਹਨਾਂ ਨੂੰ ਹਿਊਮਨ ਰਿਸੋਰਸ ਚਾਹੀਦਾ ਸਾਡਾ ਹਿਊਮਨ ਰਿਸੋਰਸ ਪੜ੍ਹਿਆ ਲਿਖਿਆ ਪੜਾ ਕੇ ਅਸੀਂ 22 ਸਾਲ ਦਾ ਕਰਕੇ ਲੱਖਾਂ ਰੁਪਏ ਪੰਜਾਬ ਸਰਕਾਰ ਉਹਦੇ ਤੇ ਖਰਚ ਕੇ ਤੇ ਉਹਨਾਂ ਨੂੰ ਏਜੰਟਾਂ ਦੇ ਰਾਹੀਂ ਅਸੀਂ ਬਾਹਰ ਭੇਜਦੇ ਆਂ ਔਰ ਤੁਸੀਂ ਉਹ ਰਿਪੋਰਟ ਪੜ੍ਹ ਲਈ ਕਿ ਕੈਨੇਡਾ ਦੇ ਇਕੱਲੇ ਪਿਛਲੇ 1 ਸਾਲ ਵਿੱਚ ਜਿਵੇਂ ਉਹਨੂੰ ਜੇ ਆਪਾਂ millions of dollars ਵਿੱਚ ਗੱਲ ਕਰੀਏ ਤਾਂ ਪੈਸੇ ਜਦ ਮੈਂ ਕੈਲਕੂਲੇਟ ਕੀਤਾ 25000 ਕਰੋੜ ਰੁਪਏ ਇਕੱਲਾ ਪੜਾਈ ਦੇ ਵਾਸਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੈਨੇਡਾ ਕੈਨੇਡਾ ਸਰਕਾਰ ਨੂੰ ਪਿਛਲੇ 1 ਸਾਲ ਵਿੱਚ ਦਿੱਤਾ ਹੋ। ਜਸਟ ਇਮੇਜਿਨ ਕਿੰਨੀ ਸਾਡੀ ਨਾਲੇ ਤਾਂ ਪੜਿਆ ਲਿਖਿਆ ਨੌਜਵਾਨ ਚਲੇਗਾ ਪੜਿਆ ਪਲਾ ਤੇ ਨਾਲੇ ਸਾਡਾ 25000 ਕਰੋੜ ਰੁਪਏ ਦੂਜੇ ਦੇਸ਼ ਨੂੰ ਚਲੇ ਜਾ। ਤੋਂ ਮੈਂ ਆਪਣੇ ਸਿਆਸਤਦਾਨਾਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਸ ਲਾ ਨੂੰ ਸਪੋਰਟ ਕਰੋ। ਮੈਂ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਬਾਕੀ ਸਾਰੇ ਦੇਸ਼ ਤੇ ਬਾਕੀ ਸਾਰੇ ਸੂਬੇ ਭਾਰਤ ਵਿੱਚ ਬਣਾ ਰਹੇ ਨੇ ਤੇ ਸਭ ਇੱਕ ਹੀ ਗੱਲ ਤੋਂ ਸੰਗ ਆ ਰਹੀ ਹੈ ਜੀ ਕੁਝ ਲੋਕ ਕਹਿੰਦੇ ਜੀ ਸਾਡਾ ਦੇਸ਼ ਵੀ ਹੈ ਕਿਾ ਜਿਸ ਕਿਦਾਂ ਰੋਕ ਸਕਦੇ ਤੇ ਫਿਰ ਆ ਹਿਮਾਚਲ ਚ ਵੀ ਇਹ ਕਾਨੂੰਨ ਹਟਾਓ ਫਿਰ ਗੁਜਰਾਤ ਵਿੱਚੋਂ ਪ੍ਰਾਈਮ ਮਿਸਟਰ ਦੀ ਸਟੇਟ ਚੋਂ ਕਾਨੂੰਨ ਹਟਾ ਦਿਓ ਉਤਰਾਖੰਡ ਚੋਂ ਵੀ ਹਟਾ ਦਿਓ ਰਾਜਸਥਾਨ ਤੋਂ ਵੀ ਹਟਾ ਦਿਓ ਤੂੰ ਦੂਜੀਆਂ ਸਟੇਟ ਚੋਂ ਵੀ ਹਟਾ ਦਿਓ ਮੈਂ ਵੀ ਆਪਣਾ ਜਿਹੜਾ ਪ੍ਰਾਈਵੇਟ ਮੈਂਬਰ ਮੈਂਬਰ ਪਹਿਲਾਂ ਵਾਪਸ ਲੈ ਲੂੰਗਾ ਕੋਈ ਦਲੀਲ ਤਿਆਰ ਕੋਈ ਜਾਇਜ਼ ਹੋਣੀ ਚਾਹੀਦੀ ਨਾ ਜਿਹਦੇ ਜਿਹਦੇ ਹਿਸਾਬ ਦੇ ਨਾਲ ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈ ਗਿਆ ਭੁ ਵਿਖ ਨੂੰ ਬਚਾ ਸਕੇ ਇਕੱਲਾ ਭੁ ਵਿਖ ਨਹੀਂ ਸਾਡੀ ਤਾਂ ਭਾਸ਼ਾ ਵੀ ਖਤਰੇ ਚ ਸਾਡਾ ਸਾਡੀ ਹੋਂਦ ਖਤਰੇ ਚ ਕਿਉਂਕਿ ਆਪਾਂ ਦਾ 3 ਕਰੋੜ ਆ ਸਿਰਫ ਪੰਜਾਬ ਦੇ ਵਿੱਚ 3 ਕਰੋੜ ਜੋ ਪਿਛਲੇ ਕੁਝ ਧਾਕਿਆਂ ਤੋਂ ਮੇਰੇ ਅਨੁਸਾਰ ਘੱਟੋ ਘੱਟ 80 ਲੱਖ ਪੰਜਾਬੀ ਬਾਹਰ ਵਿਦੇਸ਼ਾਂ ਵਿੱਚ ਜਾ ਚੁੱਕਾ 12-13 ਲੱਖ ਤਾਂ ਇਕੱਲਾ ਕੈਨੇਡਾ ਚ ਰਜਿਸਟਰਡ ਨੇ ਅਮਰੀਕਾ ਚ ਨੇ ਸਾਰੇ ਯੂਰਪ ਚ ਨੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਚ ਨੇ ਮਿਡਲ ਈਸਟ ਦੇ ਵਿੱਚ ਨੇ ਤਾਂ ਜੇ 80 ਲੱਖ ਸਾਡਾ ਬਾਹਰ ਚਲੇ ਗਿਆ ਤਾਂ ਉਹਦੀ ਜਗ੍ਹਾ ਤੇ ਇਥੇ 50 ਗੈਰ ਪੰਜਾਬੀ ਪਤਾ ਨਹੀਂ ਕਿੰਨੀ ਵੱਡੀ ਤਾਦਾਦ ਵਿੱਚ ਪੰਜਾਬ ਚ ਆ ਗਏ ਅਨ ਰਜਿਸਟਰਡ ਨੇ ਪਤਾ ਹੀ ਕਿਉਂ ਨਹੀਂ ਕਿ ਕੌਣ ਕਿੱਥੇ ਬੈਠਾ ਹੋਆ ਧੜਾ ਧੜ ਬੂਟਾ ਬਣ ਗੀਆਂ ਨੇ ਉਹਨਾਂ ਦੇ ਆਧਾਰ ਕਾਰਡ ਬਣ ਰਹੇ ਨੇ ਪੰਜਾਬ ਦੇ ਵਿੱਚ ਅਗਰ ਕੋਈ ਕ੍ਰਾਈਮ ਕਰਕੇ ਕਿਤੇ ਚਲੇ ਜਵੇ ਆਪਣੇ ਪਿੰਡ ਵਾਪਸ ਬਾਹਰ ਦੂਰ ਯੂਪੀ ਬਿਹਾਰ ਵਿੱਚ ਕੌਣ ਫੜ ਕੇ ਲੈ ਕੇ ਆਵੇਗਾ ਸੋ ਇਹ ਲਾਅ ਅੱਜ ਦੇ ਨਜ਼ਰੀਏ ਵਿੱਚ ਕਿਉਂਕਿ ਜਿਹੜਾ ਹੁਣ ਰਿਪੋਰਟ ਕੀਤੇ ਜਾ ਰਹੇ ਨੌਜਵਾਨ ਇਹਦੇ ਚ ਹੁਣ ਵੀ ਹੋਰ ਵੀ ਜ਼ਿਆਦਾ ਇੰਪੋਰਟੈਂਟ ਵਾਈਟਲ ਹੋ ਗਿਆ ਕਿ ਅਸੀਂ ਇੱਕ ਲਾਅ ਇੰਟਰਡਿਊਸ ਕਰੀਏ ਜਿਹਦੇ ਜਿਹਦੇ ਹਿਸਾਬ ਦੇ ਨਾਲ ਕੋਈ ਵੀ ਬਾਹਰੋਂ ਆਣ ਕੇ ਫਿਨਾ ਸ਼ਰਤਾਪੁਰੀਆਂ ਕੀਤੇ ਇੱਥੇ ਵਸ ਨਾ ਸਕੇ ਮੈਨੂੰ ਕੋਈ ਇਤਰਾਜ਼ ਨਹੀਂਗਾ ਜੇ ਕਿਸੇ ਨੇ ਆਉਣਾ ਉਹ ਸ਼ਰਤਾਪੁਰੀਆਂ ਕਰਕੇ ਜੀ ਸਰਦ ਕੇ ਕੰਮ ਵੀ ਕਰਨ ভোটার ਵੀ ਬਣਨ ਔਰ ਮੈਂ ਕੁਛ ਆਪਣੇ ਵੀਰਨ ਕਹਿਣਾ ਚਾਹੁੰਦਾ ਕਿ ਇਹ ਲੜਾਈ ਕੋਈ ਭਈਆ ਭਈਆ ਦੇ ਉਲਟ ਨਹੀਂ ਗਈ ਮੈਂ ਕਦੀ ਭਈਆ ਸ਼ਬਦ ਨਹੀਂ ਵਰਤਿਆ ਕੁਛ ਇਥੋਂ ਦੇ ਪੰਜਾਬ ਦੇ ਐਕਟਿਵਿਸਟ ਨੇ ਚੰਗੇ ਆਦਮੀ ਨੇ ਆਪਣੇ ਆਪ ਨਾਲੋਂ ਆਪਣੇ ਵੱਲੋਂ ਚੰਗੀ ਗੱਲ ਹੀ ਕਹਿਣਾ ਚਾਹੁੰਦੇ ਨੇ ਲੇਕਿਨ ਉਹ ਰਫ ਜ਼ੁਬਾਨ ਚ ਆਣ ਕੇ ਤੇ ਫੇਰ ਬੜਾ ਮੌਕਾ ਮਿਲ ਜਾਂਦਾ ਸਾਰੇ ਦੇਸ਼ ਦੀਆਂ ਬਾਕੀ ਪਾਰਟੀਆਂ ਨੂੰ ਤੇ ਬਾਕੀ ਸੂਬਿਆਂ ਦੇ ਲੋਕਾਂ ਨੂੰ ਕਹੇ ਤਾਂ ਸਾਡੇ ਲੋਕਾਂ ਨੂੰ ਜੀ ਧੱਕੇ ਨਾਲ ਜ਼ਲੀਲ ਕਰ ਰਹੇ ਨੇ ਉਹਨਾਂ ਦੀ ਧੋਨਿੰਨ ਕਰਦੇ ਨੇ ਉਹਨੂੰ ਕੱਢਦੇ ਨੇ ਭਈਆ ਸ਼ਬਦ ਨਹੀਂ ਮੈਂ ਵਰਤਦਾ ਮੈਂ ਕਹਿਣਾ ਕਿ ਗੈਰ ਪੰਜਾਬੀ ਚਾਹੇ ਉਹ ਕਿਸੇ ਸਟੇਟ ਦਾ ਬੰਦਾ ਆ ਆ ਰਿਹਾ ਪੰਜਾਬ ਅਗਰ ਉਹ ਸਾਡੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇ ਉਹ ਜੀ ਸੱਦ ਕੇ ਇੱਥੇ ਰਵੇ ਵੋਟਰ ਬਣੇ ਤੇ ਬਿਨਾਂ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕੀਤਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣ ਚਾਹੀਦੀ ਇਹ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾਸ ਕਰੀਆਂ ਉਹਨਾਂ ਨੂੰ ਲੋੜ ਨਹੀਂ ਹੈ ਕੋਈ ਪੰਜਾਬ ਦੀ ਵਿਧਾਨ ਸਭਾ ਕੰਪੀਟੈਂਟ ਅਥਾਰਟੀ ਆ ਇੱਕ ਸਭ ਤੋਂ ਇੰਪੋਰਟੈਂਟ ਪਲੇਟਫਾਰਮ ਆ ਜਿੱਥੇ ਅਸੀਂ ਕਾਨੂੰਨ ਬਣਾਉਨੇ ਆ ਸਾਨੂੰ ਵਿਧਾਨ ਕਰ ਕਿਹਾ ਜਾਂਦਾ ਵਾ ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲਾ ਨੂੰ ਇਨਟਰੋਡਿਊਸ ਨਹੀਂ ਕਰਦੀ ਮੇਰੀ ਇੱਕ ਹੋਰ ਸਜਾਵ ਆ ਸਪੀਕਰ ਜੀ ਭਗਵਾਨ ਜੀ ਤੁਸੀ ਇਹ ਬਿਲ ਇਨਟਰੋਡਿਊਸ ਕਰ ਦਿਓ ਆ ਸੈਸ਼ਨ ਆ ਰਿਹਾ 24 25 ਦਾ ਤੁਸੀ ਇਹ ਬਿਲ ਇਨਟਰੋਡਿਊਸ ਕਰ ਦਿਓ ਇਹਦੇ ਤੇ ਬਹਿਸ ਕਰਾ ਦਿਓ 117 ਮੈਂਬਰਸ ਆਪਣਾ ਆਪਣਾ ਪੱਖ ਰੱਖ ਦੇਣ ਵੋਟਾਂ ਪਵਾ ਦਿਓ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਨਾਲ ਕੌਣ ਖੜਦਾ ਵਾ ਤੇ ਪੰਜਾਬ ਦੇ ਉਲਟ ਕੌਣ ਖੜਦਾ ਬੰਦਾ ਇਹ ਜਾਨਣਾ ਪੰਜਾਬ ਦੇ ਲੋਕਾਂ ਲਈ ਬਹੁਤ ਜ਼ਰੂਰੀ ਆ ਮੇਰੀ ਹਮਦਰਦੀ ਆ ਡਿਪੂਟ ਹੋਏ ਨੌਜਵਾਨਾਂ ਨਾਲ ਪੱਛੀਆਂ ਨਾਲ ਔਰਤਾਂ ਨਾਲ ਲੜਕੀਆਂ ਨਾਲ ਪਤਾ ਨਹੀਂ ਹੋਰ ਕਿੰਨੇ ਜਹਾਜ਼ ਹੋਣੇ ਨੇ ਤੇ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਸ਼ੋਰ ਮਚਾਇਆ ਹੋਇਆ ਕਿ ਇੰਨੀ 50000 ਨੌਕਰੀ ਦੇ ਦਿੱਤੀ 40000 ਨੌਕਰੀ ਦੇ ਦਿੱਤੀ ਤੇ ਜਿਹੜੇ ਡਿਪੂਟ ਹੋ ਕੇ ਆ ਰਹੇ ਨੇ ਸਾਡੇ ਨੌਜਵਾਨ ਮੇਰੇ ਆਪਣੇ ਹਲਕੇ ਦੇ ਬਾਗੜੀਆਂ ਪਿੰਡ 'ਚ ਮੈਂ ਗਿਆ ਉਹ ਬਚਾਰੇ ਡਰੀ ਨਹੀਂ ਨਗੇ ਨੇ ਉਹ ਮੈਨੂੰ ਮਿਲਣ ਹੀ ਨਹੀਂ ਆ ਸਕੇ ਜਾਂ ਤਾਂ ਏਜੰਟਾਂ ਤੋਂ ਡਰ ਗਏ ਨੇ ਜਾਂ ਸਰਕਾਰ ਨੇ ਡਰਾਤੇ ਨੇ ਮੈਂ ਇੱਕ ਦਿਨ ਪਤਾਸਪਿੰਡ ਗਿਆ ਉਹ ਵੀ ਵਿਚਾਰੇ ਡਰਦੇ ਬੋਲਦੇ ਨਹੀਂ ਸੀਗੇ ਬਹੁਤ ਸਾਰੇ ਹੋਰ ਪਿੰਡਾਂ ਦੇ ਉਹ ਮਿਲਣ ਨੂੰ ਤਿਆਰ ਨਹੀਂ ਗਏ ਤਾਂ ਭਗਵੰਤਪਾਣ ਨੂੰ ਮੇਰੀ ਬੇਨਤੀ ਆ ਕਿ ਜੇ ਤੂੰ ਵਾਕਈ ਕਹਿਣਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ ਹੈ ਇਹ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ 네ਗੇਟਿਵ ਟ੍ਰੈਂਡ ਵਿੱਚ ਹੋਈ ਆ ਸਾਡੀ ਮਤਲਬ ਬੇਚਤੀ ਕਰਕੇ ਪੱਗਾਂ ਲਾ ਕੇ ਉੱਥੋਂ ਕੱਢਿਆ ਜਾ ਰਿਹਾ ਪਰ ਜੇ ਕੱਢ ਹੀ ਦਿੱਤਾ ਉਹਨਾਂ ਨੇ ਤੇ ਤੁਸੀਂ ਬਾਕੀ ਸਾਰੀਆਂ ਗੰਪਾਂ ਨੂੰ ਹੱਥ ਛੋੜ ਕੇ ਬੇਨਤੀ ਆ ਕਿ ਪਹਿਲਾਂ ਸਰਕਾਰੀ ਨੌਕਰੀਆਂ ਆ ਇਹਨਾਂ ਨੂੰ ਦਿਓ ਜਿੰਨੇ ਰ 60 70 ਜਾਂ 100 ਬੰਦਾ ਆਇਆ ਹੋਵੇਗਾ ਆਉਣ ਵਾਲੇ ਦਿਨਾਂ ਚ ਹੋਰ ਵੀ ਜ਼ਿਆਦਾ ਆ ਦੇ ਪਰ ਤੁਸੀਂ ਜੇ 50000 ਨੌਕਰੀ ਦੇ ਸਕਦੇ ਜਿੱਚ ਬਹੁਤ ਸਾਰੇ ਬਾਹਲੇ ਸੁਭਿਆ ਦੇ ਇਹ ਤਾਂ ਕਨਫਰਮਡ ਸਾਡੇ ਆਪਣੇ ਨੇ ਜਿਹੜਾ ਜਿੰਨਾ ਪੜਿਆ ਹੋਆ ਜੇ ਕੋਈ 10ਵੀਂ ਪੜਿਆ ਉਸ ਸਾਡੀ ਨੌਕਰੀ ਦੇ ਦੇ ਜੋ ਕੋਈ ਬੀਏ ਪੜਿਆ ਉਸ ਸਾਡੀ ਨੌਕਰੀ ਦੇ ਦੇ ਜੋ ਕੋਈ ਪੋਸਟ ਗ੍ਰੈਜੂਏਟ ਆ ਤਾਂ ਉਹਦੇ ਚ ਇੱਕ ਮੈਦਾਨ ਸਭਾ ਚ ਲੋ ਪਾਸ ਕਰਕੇ ਇਹਨਾਂ ਦਾ ਇੱਕ ਛੋਟਾ ਰਿਜ਼ਰਵੇਸ਼ਨ ਕੋਟਾ ਪਰ ਰੱਖ ਸਕਦੇ ਆ ਇਹਨਾਂ ਲੋਕਾਂ ਨੂੰ ਨੌਕਰੀ ਦਿੱਤੀ ਜਾਵੇ ਪਰ ਸਭ ਤੋਂ ਇੰਪੋਰਟੈਂਟ ਦੂਰੰਦੇਸ਼ੀ ਦੀ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਆਪਣੀ ਡੈਮੋਗ੍ਰਾਫੀ ਨੂੰ ਬਚਾਉਣਾ ਆਪਣੀ ਜ਼ੁਬਾਨ ਨੂੰ ਜਿਚ ਬਚਾਉਣਾ ਆਪਣੀ ਪਹਿਚਾਨ ਨੂੰ ਜਿਚ ਬਚਾਉਣਾ ਆਪਣੀ ਪੱਗ ਨੂੰ ਜਿਚ ਬਚਾਉਣਾ ਤੇ ਆਪਾਂ ਨੂੰ ਪੰਜਾਬ ਵਿਧਾਨ ਸਭਾ ਵਿੱਚ ਇਹ ਬਿੱਲ ਲਾਜ਼ਮੀ ਇੰਟਰੋਡਿਊਸ ਕਰਕੇ ਲਾਅ ਬਣਾਉਣਾ ਪਵੇਗਾ ਜਿਵੇਂ ਹਿਮਾਚਲ ਨੇ ਬਣਾਇਆ ਜਿਵੇਂ ਉਤਰਾਖੰਡ ਨੇ ਬਣਾਇਆ ਤਾਂ ਕਿ ਕੋਈ ਵੀ ਬਾਹਰੋਂ ਆ ਕੇ ਰੈਂਡਮਲੀ ਪੰਜਾਬ ਦੇ ਵਿੱਚ ਪ੍ਰੋਪਰਟੀ ਨਾਲ ਲੈ ਸਕੇ ਸਰਕਾਰੀ ਨੌਕਰੀਆਂ ਨਾਲ ਲੈ ਸਕੇ ਔਰ ਇੱਥੋਂ ਦਾ ਵੋਟਰ ਦਾ ਬਣ ਸਕੇ ਅਗਰ ਤੁਹਾਨੂੰ ਮੇਰੀਆਂ ਗੱਲਾਂ ਜੈਨੂਇਨ ਤੇ ਠੀਕ ਲੱਗੀਆਂ ਔਰ ਪੰਜਾਬ ਦੇ ਹਿੱਤ ਵਿੱਚ ਲੱਗਦੀਆਂ ਨੇ ਤਾਂ ਫਿਰ ਮੇਰੀ ਇਸ ਵੀਡੀਓ ਨੂੰ ਜਾਦਾ ਤੋਂ ਜ਼ਿਆਦਾ ਸ਼ੇਰ ਗੰਗੀ ਤੇ ਪਾਤਾ ਕਰਨੀ ਮੇਰ ਨਾਲ ਛੋੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ